ਕਲਪਾਤੇ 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 ਦੁਕਾਨਦਾਰ ਚਲਾਨ ਕਰ ਕਰਕੇ ਪੁਲਿਸ ਨੇ ਕਲਪਾਤੇ। ਕਲਪੇ ਦੁਕਾਨਦਾਰ ਜਦੋਂ ਧਰਨੇ ਤੇ ਬਹਿ ਗਏ ਤੇ ਪੁਲਿਸ ਅਫਸਰ ਦੇਖੋ ਜੇਬਾਂ 'ਚ ਹੱਥ ਪਾ ਕੇ ਖੜੇ ਰਹੇ, ਖੜੇ ਰਹੇ, ਖੜੇ ਰਹੇ। ਇਹ ਤਸਵੀਰਾਂ ਨੇ ਜਲੰਧਰ ਦੇ ਮਾਡਲ ਹਾਊਸ ਰੋਡ ਦੀਆਂ, ਜਲੰਧਰ ਵੈਸਟ ਦੀ ਉਹ ਰੋਡ ਜੋ ਜਲੰਧਰ ਵੈਸਟ ਦਾ ਐਂਟਰੀ ਪੁਆਇੰਟ ਹੈ। ਇਸ ਰੋਡ ਦੇ ਉੱਤੇ ਦੁਕਾਨਦਾਰਾਂ ਦੀ ਦੁਕਾਨ ਦੇ ਬਾਹਰ ਖੜੀਆਂ ਹੋਣ ਵਾਲੀਆਂ ਗੱਡੀਆਂ ਦੇ ਪੁਲਿਸ ਲਗਾਤਾਰ ਚਲਾਨ ਕਰ ਰਹੀ ਹੈ। ਯਾਨੀ ਕਿ ਗਾਹਕ ਆਇਆ, ਕੁਝ ਪਲ ਲਈ ਦੁਕਾਨ 'ਚ ਗਿਆ ਤੇ ਸਮਝੋ ਉਸਦੇ ਚਿਪਕ ਗਿਆ ਚਲਾਨ ਦਾ ਸਟਿੱਕਰ। ਬਸ ਇਸੇ ਗੱਲ ਤੋਂ ਖਫਾ ਹੋ ਕੇ ਦੁਕਾਨਦਾਰ ਧਰਨੇ ਤੇ ਬਹਿ ਗਏ। ਦੁਕਾਨਦਾਰ ਧਰਨੇ ਤੇ ਬੈਠੇ ਤੇ ਐਸਐਚਓ ਸਾਹਿਬ ਜੇਬਾਂ 'ਚ ਹੱਥ ਪਾ ਕੇ ਖੜੇ ਦਿਖਾਈ ਦਿੱਤੇ। ਆਖਰਕਾਰ ਧਰਨਾ ਹਟਾਉਣ ਵਾਸਤੇ ਇਲਾਕੇ ਦੇ ਐਮਐਲਏ ਸ਼ੀਤਲ ਅੰਗੁਰਾਲ ਨੂੰ ਖੁਦ ਆਉਣਾ ਪਿਆ ਤੇ ਬਹਿਣਾ ਪਿਆ ਦੁਕਾਨਦਾਰਾਂ ਦੇ ਨਾਲ ਧਰਨੇ 'ਚ, ਧਰਨੇ 'ਚ, ਧਰਨੇ 'ਚ। ਇਹ ਤਸਵੀਰਾਂ ਨੇ ਜਲੰਧਰ ਵੈਸਟ ਦੀਆਂ, ਜਿੱਥੇ ਦੁਕਾਨਦਾਰ ਧਰਨੇ ਤੇ ਬਹਿ ਗਏ ਨੇ। ਸੋ ਧਰਨੇ ਤੇ ਬੈਠੇ ਦੁਕਾਨਦਾਰਾਂ ਦੀ ਮੰਗ ਹੈ ਕਿ ਪੁਲਿਸ ਆਪਣਾ ਧੱਕਾ ਬੰਦ ਕਰੇ, ਕਿਉਂਕਿ ਪੁਲਿਸ ਦੁਕਾਨਾਂ ਦੇ ਬਾਹਰ ਆ ਕੇ ਚਲਾਨ ਕਰ ਜਾਂਦੀ ਹੈ। ਦੁਕਾਨਦਾਰਾਂ ਦਾ ਇੱਕੋ ਸਵਾਲ ਹੈ, ਚਲਾਨ ਕਰੋ ਪਰ ਪਾਰਕਿੰਗ ਲਈ ਜਗ੍ਹਾ ਤਾਂ ਦਿਓ। ਜਦੋਂ ਕੋਈ ਜਗ੍ਹਾ ਦਾ ਜਵਾਬ ਪੁੱਛਦਾ ਹੈ ਤੇ ਨਾ ਇਹਨਾਂ ਕੋਲੋਂ ਜਵਾਬ ਦੇ ਹੁੰਦਾ ਹੈ ਤੇ ਨਾ ਹੀ ਲੀਡਰਾਂ ਕੋਲੋਂ। ਚਲੋ ਫੇਰ ਵੀ ਇਲਾਕੇ ਦੇ ਲੋਕ ਜਦੋਂ ਬੈਠੇ ਤੇ ਪੁਲਿਸ ਜੇਬਾਂ 'ਚ ਹੱਥ ਪਾ ਕੇ ਖੜੀ ਦਿਖਾਈ ਦਿੱਤੀ। ਸੋ ਪੁਲਿਸ ਅਫਸਰ ਤੁਸੀਂ ਦੇਖ ਸਕਦੇ ਹੋ ਜੇਬਾਂ 'ਚ ਹੱਥ ਪਾ ਕੇ ਖੜੇ ਨੇ। ਇਹ ਨੇ ਇਲਾਕੇ ਦੇ ਅਫਸਰ। ਲੋਕ ਧਰਨੇ 'ਚ ਬੈਠੇ ਨੇ, ਠੰਡ ਦੇ ਵਿੱਚ ਧਰਨਾ ਦੇ ਰਹੇ ਨੇ, ਪਰ ਅਫਸਰ ਜਿਹੜੇ ਨੇ ਜੇਬਾਂ 'ਚ ਹੱਥ ਪਾ ਕੇ ਖੜੇ ਨੇ। ਸੋ ਆਖਰਕਾਰ ਖੁਦ ਮੌਕੇ ਦੇ ਉੱਤੇ ਆਣਾ ਪਿਆ ਇਲਾਕੇ ਦੇ ਐਮਐਲਏ ਨੂੰ, ਔਰ ਇਲਾਕੇ ਦੇ ਐਮਐਲਏ ਸ਼ੀਤਲ ਅੰਗੁਰਾਲ ਆ ਕੇ ਲੋਕਾਂ ਦੇ ਨਾਲ ਹੀ ਭਰੀ ਠੰਡ 'ਚ ਧਰਨੇ ਤੇ ਬਹਿ ਗਏ ਤੇ ਲੋਕਾਂ ਦੀ ਮੰਗ ਨੂੰ ਫਿਰ ਕਿਵੇਂ ਪੂਰਾ ਕੀਤਾ, ਆਓ ਤੁਹਾਨੂੰ ਦਿਖਾਉਂਦੇ ਹਾਂ। DAINIKMAIL PUNJABI TV ਦੇ ਲਈ ਵਰਿੰਦਰ singh ਦੀ ਰਿਪੋਰਟ।
ਇਹਨੂੰ ਲਾਈਨ ਚੇਂਜ ਕਰਾਉਣਾ ਮੈਂ ਇੱਧਰ ਆਓ, ਤੁਹਾਨੂੰ ਦਿਖਾਣਾ, ਇੱਧਰ ਆਓ, ਪਿੱਛੋਂ ਇਹ ਕੀ ਮਤਲਬ, ਇੱਧਰ ਆਓ। ਇਹ ਦੋ ਮਿੰਟ ਜਗ੍ਹਾ ਦੇ, ਦੋ ਮਿੰਟ ਦੇ ਦਿਓ। ਇਹ ਦੁਕਾਨ ਹੈ, ਇਹ ਦੁਕਾਨ ਹੈ। ਫਿਰ ਵਿੱਚ ਨਹੀਂ, ਮੈਨੂੰ ਗੱਲ ਕਰਨ ਦਿਓ ਯਾਰ, ਦੋ ਮਿੰਟ ਗੱਲ। ਆਓ ਬਾਪਾ ਇੱਧਰ। ਇਹ ਉਹਨਾਂ ਦਾ ਘਰ ਹੈ, ਇਹ ਦੁਕਾਨ ਹੈ। ਅਗਲੇ ਉਹਨਾਂ ਦੇ ਘਰ ਦੇ ਬਾਹਰ ਗੱਡੀ ਲਾ ਕੇ ਚਲਾਓ। ਇੱਕ ਮਿੰਟ ਮੈਨੂੰ ਗੱਲ ਕਰਨ ਦਿਓ। ਮੈਂ ਕਿੱਥੇ ਗੱਡੀ ਲਾਊਗਾ ਇਹਨੂੰ ਕੋਈ ਇਹਨੂੰ ਮੈਂ ਮੈਂ ਕਹਿੰਦਾ ਵੀ ਤੁਸੀਂ ਥੋੜੀ ਰਾਹ ਦੇ ਦਿਓ ਲਾਈਨ। ਹੁਣ ਇਹ ਇਹ ਦੇਖੋ, ਇਹ ਇਹ ਆਪਣਾ ਘਰ ਹੈ, ਘਰ ਦੇ ਬਾਹਰ ਘਰ ਦੇ ਗੱਡੀ ਚਲਾਓ। ਹਾਂ, ਇੱਕ ਗੱਡੀ ਲਾਵਾ ਜੇ ਵੱਧ ਲੱਗਦੀ ਹੈ ਕੋਈ, ਉਹ ਜੇ ਚਲਾਨ ਕੀਤਾ ਜਾਏਗਾ, ਮੈਂ ਮੂੰਹ ਤੇ ਕਹਿ ਰਿਹਾ, ਜੇ ਜੇ ਕੋਈ ਗੱਡੀ ਕੋਈ ਉਹ ਦੋ ਛੇ ਅੱਠ ਖੜੇ ਕਰ ਦੇਣ, ਪਰ ਜਿਹੜਾ ਕੋਈ ਗਾਹਕ ਇਹ ਦਸ ਮਿੰਟ ਪੰਜ ਮਿੰਟ ਆਉਂਦਾ, ਉਹਨੂੰ ਰਾਹ ਦੇ ਦਿਓ, ਪਰਮਨੈਂਟ ਗੱਡੀ ਨੂੰ ਨਹੀਂ ਉਹ ਰੋਕੋ।
ਘਰ ਦੇ ਵਿੱਚ ਆਪਣੇ ਥਾਂ ਹੈਗਾ ਵਾ।
ਨਹੀਂ, ਇਹ ਜਿਹਨਾਂ
ਥਾਂ ਨਹੀਂ ਹੈਗਾ, ਇੱਥੇ ਨਹੀਂ ਹੈਗਾ।
ਥਾਂ ਅੰਦਰ ਨਹੀਂ ਹੈਗਾ, ਬਾਹਰ ਹੀ।
ਇੱਧਰ ਉਹ ਉਹਨਾਂ ਕੋਲ ਨਹੀਂ ਹੈਗਾ, ਉਹਨਾਂ ਕੋਲ ਨਹੀਂ ਹੈਗਾ।
ਦੁਕਾਨਦਾਰਾਂ ਦੇ
ਚਲੋ ਇਹ ਆਪਾਂ ਕੱਲ੍ਹ ਤੇ ਤੁਹਾਡੀ ਮੀਟਿੰਗ ਕਰਵਾ ਰਹੇ ਹਾਂ।
ਤੇ ਤੁਸੀਂ ਉੱਤੇ ਬਹਿ ਗਏ ਨਾ ਤਾਂ ਵੀ ਨਹੀਂ।
ਮਾਰਕਿੰਗ ਕਰਾ ਲਓ ਬਸ, ਚਲੋ ਮਾਰਕਿੰਗ ਤੋਂ ਬਾਅਦ ਭਾਈ ਜੋ ਵੀ ਚਲਾਨ ਕੱਟੋ, ਅਸੀਂ ਕਹਿੰਦੇ ਨਹੀਂ ਕਿ ਬਾਹਰ ਹੋਏ ਤੁਸੀਂ ਮਾਰ।
ਅੱਜ ਨਹੀਂ ਕੱਟਿਆ, ਕੱਲ ਸ਼ਾਮੀ ਕੱਟੇ ਆ ਮੁੰਡਾ।
ਕਿਹਦਾ ਕੱਟਿਆ?
ਮੇਰਾ ਰਿਸ਼ਤੇਦਾਰ ਮਿਲਣ ਆਇਆ, ਸਾਹਮਣੇ ਗੱਡੀ ਖੜੀ ਕੀਤੀ, ਉਹਦਾ ਚਲਾਨ ਕਰਤਾ।
ਇਹਦੀ ਗੱਡੀ ਮਸੀ ਬਚਾਈ ਹੈ।
ਮੇਰਾ ਘਰ ਹੈ, ਮੇਰੇ ਘਰ ਦੇ ਬਾਹਰ ਗੱਡੀ।
ਟ੍ਰੈਫਿਕ ਵਾਲਾ ਕਿੱਥੇ ਹੈ?
ਔਰ ਭਾਜੀ ਵੀਹ ਵਾਰ ਬੇਨਤੀ ਕੀਤੀ
ਭਾਜੀ, ਇਹਦੀ ਗੱਡੀ ਮਸੀ ਬਚਾਈ ਕੱਲ, ਮਸੀ ਮਸੀ ਬਚਾਈ, ਇੱਕ ਸੈਕਿੰਡ ਲੱਗਾ।
ਦਸ ਮਿੰਟ ਦੇ ਅੰਦਰ ਆਂਦੇ ਤਾਂ ਚਲਾਨ ਕਰ ਦਿੰਦੇ। ਟ੍ਰੈਫਿਕ ਵਾਲਿਆਂ ਨੂੰ ਵੀਹ ਵਾਰ ਬੇਨਤੀ ਕੀਤੀ ਕਿ ਭਾਜੀ ਨਾ ਸਾਨੂੰ ਦੁਖੀ ਕਰੋ, ਅਸੀਂ ਅਸੀਂ ਦੁਕਾਨਦਾਰ ਅੱਗੇ ਬਹੁਤ ਦੁਖੀ ਆ।
ਜਿਹੜੇ ਕਸਟਮਰ ਆਉਂਦੇ ਉਹਨਾਂ ਨੂੰ ਤਾਂ ਖੜੀਆਂ ਕਰਨ ਦੇਣ।
ਸਾਨੂੰ ਇਹ ਦੱਸ ਦੇਣ ਗੱਡੀ ਖੜੀ ਕਿੱਥੇ ਕਰਨੀ ਭਾਜੀ, ਸਾਨੂੰ ਇਹ ਦੱਸ ਦੇਣ ਗੱਡੀ ਖੜੀ ਕਿੱਥੇ ਕਰਨੀ ਹੈ।
ਟ੍ਰੈਫਿਕ ਵਾਲੇ ਕਿਹੜਾ? ਟ੍ਰੈਫਿਕ ਵਾਲੇ, ਕਿਉਂਕਿ ਇਹ ਹੈਗੇ ਥਾਣੇ ਦੇ, ਇਹਨਾਂ ਨੂੰ ਨਹੀਂ ਐਕਚੁਅਲੀ ਇਹਨਾਂ ਦਾ ਇਹਨਾਂ ਦਾ ਧਿਆਨ ਚ ਮੈਂ ਰੱਖਿਆ ਹੋਇਆ ਇਹ ਸਾਰਾ। ਮੇਰੀ ਟ੍ਰੈਫਿਕ ਵਾਲੇ ਕਿੱਥੇ ਆਪਣੇ ਕੋਈ ਹੈਗਾ ਤਾਂ ਉਹਨਾਂ ਦੇ
ਮਿਸ ਵੀ ਐਵੇਂ ਕਰਦੇ ਜੇ ਆ ਕੇ ਬੋਲਦੇ ਭਾਜੀ। ਮੈਂ ਤੁਹਾਨੂੰ ਦੱਸਾਂ, ਇਹ ਸਾਹਮਣੇ ਗਵਾਹ ਹੈਗਾ, ਕੱਲ ਇਹਨਾਂ ਕਿੱਦਾਂ ਬਦਤਮੀਜ਼ੀ ਨਾਲ ਬੋਲੇ ਵੀ ਇੱਥੋਂ ਚੱਕ ਲਾ।
ਕੌਣ ਹੈ ਟ੍ਰੈਫਿਕ ਚ, ਕੌਣ ਹੈਗਾ?
ਸਾਨੂੰ ਨਹੀਂ ਪਤਾ ਜੀ, ਤੁਸੀਂ ਉੱਪਰ ਜਾ ਕੇ ਗੱਲ ਕਰੋ ਜਿਹਦੇ ਨਾਲ ਕਰਨੀ ਹੈ, ਸਾਨੂੰ ਕੁਝ ਨਹੀਂ ਪਤਾ ਜੀ।
ਮੈਂ ਆਪਣੇ ਦੋ ਫੁੱਟ ਬੋਰ ਥੜੀ ਆ ਨਾ,
ਤੁਹਾਡੇ ਨਾਲ ਹੈਗੇ ਅਸੀਂ, ਤੁਹਾਡੇ ਨਾਲ ਹੈ ਸਾਰੇ, ਤੁਹਾਡੇ ਸਾਥ
ਨਾਲ ਐਸਐਚਓ ਸਾਹਿਬ ਨੇ ਬੜਾ ਕੋਆਪਰੇਟ ਕੀਤਾ।
ਆ ਭਾਜੀ ਨਾਲ ਸੀ, ਡਿਊਟੀ ਅਫਸਰ ਹੁੰਦੇ ਸੀਗੇ ਭਾਜੀ।
ਸ਼੍ਰੀਮਾਨ ਜੀ, ਇੱਕ ਰਿਕੁਐਸਟ ਹੈਗੀ ਆ, ਜਿਹੜੇ ਇਹ ਦੁਕਾਨਦਾਰ, ਇਹ ਬਸਤੀਆਂ ਦੇ ਏਰੀਆ, ਐਕਚੁਅਲੀ ਇੱਥੇ ਕੋਈ ਟ੍ਰੈਫਿਕ ਜਾਮ ਦਾ ਕੋਈ ਸਿਸਟਮ ਨਹੀਂ ਹੈਗਾ। ਜਿਹੜੇ ਦੁਕਾਨਦਾਰ ਉਹਦੇ ਕਰਾਹ ਦਈਏ ਬਾ ਗੱਡੀ ਸਕੂਟਰ ਮੋਟਰਸਾਈਕਲ ਦੀ, ਜੋ ਉਹਨੂੰ ਉਹ ਕਿੱਥੇ ਲਾਏਗਾ? ਦੁਕਾਨ ਵਿੱਚ ਕੇ ਜਾਵੇ ਕਿਤੇ ਆਪਣੀ
ਆਪਣੀ ਗੱਡੀ ਤੇ ਸਰ ਇੰਨੀ ਠੰਡ ਜਾਂਦੇ ਆ ਤੇ ਆਪਣੀ ਵੀ ਨਹੀਂ ਲਾ ਸਕਦੇ।
ਕਹਿਣ ਦਾ ਮਤਲਬ ਜੇ ਰੋਡ ਜਾਮ ਕਰਦਾ ਹੈ, ਜੇ ਟ੍ਰੈਫਿਕ ਜਾਮ, ਮੈਨੂੰ ਦੱਸੋ, ਫਿਰ ਆਪਣਾ ਨਾਲ ਗੱਲ ਕਰ ਲੈਣੇ, ਫਿਰ ਆਪਾਂ ਰਲ ਕੇ ਇਹਨਾਂ
ਵੈਸੇ ਸਰ ਜਿਹੜੀ ਨਾ ਸਿੱਧੀ ਸਹੀ ਗੱਲ ਆ, ਉਹ ਇਹ ਆ ਕਿ ਪਰਮਾਨੈਂਟ ਗੱਡੀ ਜਿਹੜੀ ਆ ਉਹ ਨਹੀਂ ਖੜੀ ਹੋਣੀ। ਜਿੱਦਾਂ ਕੋਈ ਜਿਹੜੀ
ਦੋ ਚਾਰ ਮਿੰਟ ਲਈ ਆਂਦਾ ਚੱਲ, ਉਹ ਉਹਨੂੰ ਕਿੱਦਾਂ
ਦੋ ਚਾਰ ਮਿੰਟ ਲਈ ਆ, ਉਹਨੂੰ ਕਿਸੇ ਨੂੰ ਕੋਈ ਪਰੇਸ਼ਾਨ ਨਹੀਂ ਕੀਤੀ।
ਪਰ ਉਹ ਚਲਾਨ ਫਿਰ ਉਹਨਾਂ ਦੇ ਹੁੰਦੇ ਵੀ ਕਿੰਨਾ?
ਨਹੀਂ ਨਹੀਂ, ਕੱਲ ਕੱਲ ਦੀ ਗੱਲ ਹੈ, ਜਿਹੜੀ ਗੱਡੀ ਖੜੀ ਹੁੰਦੀ ਮੇਰੀ ਗੱਡੀ ਆਂਦਾ ਕਰਦੇ ਆ ਆਂਦੇ ਭਾਈ,
ਮੇਰੀ ਗੱਡੀ ਮੇਰੇ ਵਾਲੀ।
ਕਿਹੜੀ ਗੱਡੀ ਤੁਹਾਡੀ?
ਉੱਥੇ ਦਫ਼ਤਰ ਦੇ ਬਾਹਰ ਖੜੀ ਆ, ਆ ਕੇ ਫਟਾਫਟ
ਜੇ ਕੋਈ ਬੰਦੇ ਨਾਲ ਗੱਲ ਕਰੇ, ਉਹ ਚਾਰ ਮੁਲਾਜ਼ਮ ਵੀਡੀਓ ਬਣਾਉਣ ਲੱਗ ਪੈਂਦੇ, ਬੰਦਾ ਖੌਫ ਚ ਡਰ ਜਾਂਦਾ ਉਸੇ ਟਾਈਮ।
ਚਲਾਨ ਨਹੀਂ ਹੋਇਆ ਮੇਰਾ, ਮੈਂ ਗੱਡੀ ਮੇਰੇ
ਖੌਫ ਚ ਡਰ ਜਾਂਦਾ ਬੰਦਾ ਭਾਜੀ। ਮੇਰੇ ਕੋਲ ਲਾਈਵ ਵੀਡੀਓ ਉਸ ਚੀਜ਼ ਦੀ ਹੈਗੀ ਭਾਜੀ। ਮੇਰਾ ਆਫਿਸ ਦਾ ਮੁੰਡਾ ਵੀਡੀਓ ਬਣਾਉਣ ਲੱਗਾ, ਉਹਨੂੰ ਕਹਿੰਦੇ ਕੱਕਾ ਤੂੰ ਵੀਡੀਓ ਨਹੀਂ ਬਣਾਣੀ।
ਮੇਰੀ ਗੱਲ ਸੁਣ ਲਓ, ਇਹ ਤੁਹਾਡੀ ਆਪਣੀ ਸਰਕਾਰ ਹੈ, ਤੁਸੀਂ ਧੱਕਾ ਹੀ ਕਿਸੇ ਦਾ ਨਹੀਂ ਹੋਣ ਦਿਆਂਗੇ।
ਗਲਤ ਬੋਲਦੇ ਆ।
ਇਹ ਤਾਂ ਮੈਂ ਤੁਹਾਡੇ ਲਈ ਆ ਕੇ ਮੈਂ ਬੈਠਾਂਗਾ, ਕਿਉਂਕਿ ਤੁਸੀਂ ਮੇਰੇ ਪਰਿਵਾਰ ਦੇ, ਤੁਸੀਂ ਮੇਰੇ ਕੋਈ ਮੇਰਾ ਬਜ਼ੁਰਗ ਹੈ, ਕੋਈ ਮੇਰਾ ਭਰਾ ਹੈ, ਕੋਈ ਮੇਰੇ ਸਤਿਕਾਰਯੋਗ ਹੋ, ਪਰ ਤੁਹਾਡੇ ਕਰਕੇ ਮੈਂ ਆਇਆ। ਪਰ ਇੱਕ ਤੁਹਾਡੀ ਮੇਰੀ ਗਰੰਟੀ ਹੈ, ਤੁਹਾਡੇ ਨਾਲ ਇਦਾਂ ਦਾ ਕੋਈ ਹੋਊਗਾ ਨਹੀਂ, ਤੁਸੀਂ ਵੀ ਕਿਸੇ ਨੇ ਗਲਤ ਨਹੀਂ ਪੁਲਿਸ ਨੂੰ ਬੋਲਣਾ।
ਨਹੀਂ ਭਾਜੀ,
ਆਪਾਂ ਪੁਲਿਸ ਨਾਲ
ਜੇ ਕੋਈ ਮਿਸਬਿਹੇਵ ਪੁਲਿਸ ਨਾਲ ਕਰਦਾ ਹੈ, ਉਹ ਤੇ ਕਾਰਵਾਈ ਕਰੇ।
ਉਹਨਾਂ ਨੇ ਬਹੁਤ ਵਧੀਆ ਕੋਆਪਰੇਟ ਕੀਤਾ, ਆਪਾਂ ਵੀ ਉਹਨਾਂ ਨੂੰ ਕੋਆਪਰੇਟ
ਜੇ ਕੋਈ ਜੇ ਕੋਈ ਮੁਲਾਜ਼ਮ ਆਪਣੇ ਗਲਤੀ ਕਰੇਗਾ, ਆਪਾਂ ਵੱਡੇ ਅਫਸਰ ਹੈਗੇ, ਮੈਂ ਉਹਨਾਂ ਤੱਕ ਮੈਂ ਲੈ ਕੇ ਜਾਊਂਗਾ।
ਭਾਜੀ,
ਮੈਂ ਆਈ ਆਪਾਂ ਹਾਈ ਅਥਾਰਟੀ ਕੋ ਜਾਵਾਂਗੇ।
ਛੋਟੀ ਜਿਹੀ ਰਿਕੁਐਸਟ ਹੈ ਵੀ ਸਾਨੂੰ ਇੱਕ ਸਾਡੀ ਇੱਕ ਲਾਈਨ ਮਾਰਕ ਹੋਣੀ ਚਾਹੀਦੀ ਹੈ,
ਉਹਦੇ ਅੰਦਰ ਅਸੀਂ ਬਾਹਰ ਆਵਾਂਗੇ ਤੇ ਚਲਾਨ ਕਰਦੇ।
ਜਿਹੜੀ ਵਾਈਟ ਜਿਹੜੀ ਵਾਈਟ ਲਾਈਨ ਉਹਨੂੰ ਯੈਲੋ ਕਨਵਰਟ ਕਰ ਦਿਓ, ਉਸ ਤੋਂ ਬਾਹਰ ਅਸੀਂ ਤੁਹਾਨੂੰ ਨਹੀਂ ਕਵਾਂਗੇ, ਤੁਸੀਂ ਚਲਾਨ ਕਰੋ ਭਾਜੀ,
ਰੋਕਾਂਗੇ।
ਇੱਕ ਲਾਈਨ ਤੇ ਆਪਾਂ ਦੇ ਦਈਏ।
ਚਲਾਨ ਕਰੋ।
ਸਰ ਇਹ ਕਾਰਪੋਰੇਸ਼ਨ ਵਾਲਿਆਂ ਨਾਲ ਗੱਲ ਕਰਨੀ ਪੈਣੀ ਆਪਾਂ ਨੂੰ ਕਿ ਜਿਹੜੀ ਉਹਦੀ ਲਾਈਨਿੰਗ ਆ, ਉਹਦੀ ਜਿਹੜੀ ਵਾਈਟ ਆ, ਵਾਈਟ ਦੇ ਵਿੱਚ ਇਹ ਹੁੰਦਾ ਕਿ ਆਪਾਂ ਪਾਰਕਿੰਗ ਨਹੀਂ ਪਰਮਾਨੈਂਟ।
ਪਰ ਪਰ ਵਾਈਟ ਤੋਂ ਅੱਗੇ ਇਹਨਾਂ ਕੋਲ ਜਗ੍ਹਾ ਹੀ ਨਹੀਂ ਹੈਗੀ ਲਾਈਨ ਕਿੱਥੇ ਕਿੱਥੇ ਲਾਵੇ ਦੱਸੋ ਮੇਰਾ
ਕਾਰਪੋਰੇਸ਼ਨ ਵਾਲਿਆਂ ਨਾਲ ਆਪਾਂ ਨੂੰ ਗੱਲ ਕਰਨੀ
ਭਾਜੀ ਨੇ ਢਾਈ ਫੁੱਟ ਆਪਣਾ ਥੜਾ ਵੀ ਨਹੀਂ ਯੂਜ਼ ਕਰਨ ਦੇਂਦੇ।
ਪਰ ਕਿੱਦਾਂ ਕਰੋਗੇ? ਇਹ ਆ ਇਹ ਆ ਤੇ ਮੁਸ਼ਕਿਲ ਆਪਣੇ ਲਈ ਆ ਜਾਣੀ ਬਹੁਤ ਜ਼ਿਆਦਾ।
ਮੈਂ ਉਹੀ ਗੱਲ ਇਹਨਾਂ ਨਾਲ ਕੀਤੀ, ਆਪਾਂ ਨੂੰ ਉਹਦੀ ਡਿਸਕਸ਼ਨ ਕਰਨੀ।
ਪਹਿਲੀ ਗੱਲ ਤੇ ਇੱਕ ਇਹ ਰੋਡ ਐਡਾ ਹਾਈਵੇ ਨਹੀਂ ਹੈਗਾ।
ਬਿਲਕੁਲ।
ਇੱਥੇ ਡਰਨ ਦੀ ਕੋਈ ਲੋੜ ਨਹੀਂ ਹੈ। ਮਾਡਲ ਹਾਊਸ ਰੋਡ ਜਾਂ ਆਪਣਾ ਬਬਰੀ ਚੌਂਕ, ਇੱਥੇ ਕੋਈ ਹਾਈਵੇ ਥੋੜੀ ਹੈ ਕਿ ਆਪਾਂ ਨੂੰ ਘਬਰਾਉਣ ਦੀ ਲੋੜ ਹੈ ਕਿ ਪਰ ਸ਼੍ਰੀ ਗੁਰੂ ਰਵਿਦਾਸ ਚੌਂਕ ਤੋਂ ਲੈ ਕੇ ਜੇ ਇੱਥੇ ਜੇ ਦੁਕਾਨਦਾਰ ਕੋਈ ਦਿੱਕਤ ਕਰਦਾ, ਆਪਾਂ ਦੁਕਾਨਦਾਰ ਨੂੰ ਜਾ ਕੇ ਰਿਕੁਐਸਟ ਮੈਂ ਕਰ ਲਾਂ, ਮੈਂ ਕਰਾਂਗਾ ਜਾ ਕੇ ਉਹਨੂੰ।
ਨਹੀਂ ਭਾਈ, ਸਾਰੇ ਦੁਕਾਨਦਾਰ ਤੁਹਾਡੇ ਨਾਲ
ਸਾਰੇ ਨਾਲ ਹੈਗੇ ਆ। ਪਰ ਜੇ ਪਰ ਜੇ ਆਪਾਂ ਇਹਨਾਂ ਦਾ ਸਾਥ ਦੇਈਏ, ਇਹਨਾਂ ਨੂੰ ਇੱਕ ਇੱਕ ਗੱਡੀ ਲਾਉਣ ਦੀ ਜਗ੍ਹਾ ਜ਼ਰੂਰ ਦੇ, ਛੋਟੀ ਦੇ ਦਈਏ, ਇੱਕ ਇੱਕ ਗੱਡੀ ਲਾਉਣ ਦੀ ਜਗ੍ਹਾ।
ਇਹਨਾਂ ਸਰ ਉਹੀ ਮੀਟਿੰਗ ਫਿਕਸ ਕਰਵਾ ਦਿੰਦੇ ਆ, ਉੱਥੇ ਜਿਹੜੇ ਇਹਨਾਂ ਦੇ ਇਸ਼ੂ ਹੈਗੇ ਆ ਉਹ ਦੱਸ ਦੇਣ, ਆਪਾਂ ਉਸ ਤਰੀਕੇ ਨਾਲ ਗੱਲ ਕਰ ਲੈਂਦੇ।
ਬੋਲੋ, ਕਿੱਦਾਂ ਮੀਟਿੰਗ
ਗੱਲ ਕਰਾ ਲਓ ਭਾਜੀ, ਮੀਟਿੰਗ ਕੱਲ ਕਰਾਓ।
ਐਮਐਲਏ ਸਾਹਿਬ ਟਾਈਮ ਰੱਖੋ।
ਆਪਣੇ ਚਾਹ ਸਾਹਿਬ ਨੂੰ।
ਥਾਂ ਥਾਣੇ ਲਗਾ ਦਿਓ, ਮੇਰੀ ਗੱਲ ਉਹਨਾਂ ਨਾਲ ਹੋ ਗਈ, ਥਾਣੇ ਮੈਂ ਪੁੱਛ ਲੈਣਾ ਘਰੇ ਮੰਮੀ ਲੈਣਾ ਟਾਈਮ।
ਕੱਲ ਖਾ ਲਓ ਭਾਜੀ, ਕੱਲ ਖਾ ਲਓ।
ਕੱਲ ਤੁਸੀਂ ਕਿੰਨੇ ਵਜੇ ਤੱਕ ਮੀਟਿੰਗ ਕਰਨ ਜਾਂਦੇ ਹੋ?
ਤੁਸੀਂ ਜੋ ਇਸ਼ੂ ਫੀਲ ਕਰਦੇ ਹੋ।
ਸੋ ਮੌਕੇ ਤੇ ਐਕਸ਼ਨ ਲਿੱਤਾ ਜਾ ਰਿਹਾ ਜੀ ਸ਼ੀਤਲ ਅੰਗੁਰਾਲ ਵੱਲੋਂ। ਦੇਖ ਸਕਦੇ ਹੋ ਤਸਵੀਰਾਂ ਜਲੰਧਰ ਦੀਆਂ ਤਸਵੀਰਾਂ, ਮੌਕੇ ਤੇ ਐਕਸ਼ਨ ਸ਼ੀਤਲ ਅੰਗੁਰਾਲ ਖੁਦ ਜਿਹੜੇ ਨੇ, ਜਿਹੜੇ ਦੁਕਾਨਦਾਰ ਵਰਗ ਨੇ ਉਹਨਾਂ ਦੇ ਨਾਲ ਬੈਠ ਚੁੱਕੇ ਨੇ, ਕਿਉਂਕਿ ਇਹ ਹਲਕਾ ਵੈਸਟ ਹੈ ਤਾਂ ਇੱਥੇ ਐਮਐਲਏ ਨੇ ਸ਼ੀਤਲ ਅੰਗੁਰਾਲ, ਆਮ ਆਦਮੀ ਪਾਰਟੀ ਦੇ ਲੀਡਰ ਨੇ, ਤਾਂ ਪੁੰਜੇ ਹੀ ਬਹਿ ਗਏ ਨੇ।
ਕੱਲ ਤੱਕ ਚਲਾਨ।
ਦੇਖ ਸਕਦੇ ਹੋ ਤਸਵੀਰਾਂ ਦੇ ਨਾਲ ਉਹਨਾਂ ਦੇ।
ਇੱਕ ਤੇ ਕੱਲ ਤੁਸੀਂ ਸਮੇਂ ਦਿਓ ਇਹਨਾਂ ਨੂੰ, ਇੱਕ ਤੋਂ ਜਿੰਨੇ ਦੁਕਾਨਦਾਰ ਸਾਰੇ ਉਹਨਾਂ ਨਾਲ ਬੈਠੋ। ਐਕਚੁਅਲੀ ਇਹਨਾਂ ਜੋ ਦਿੱਕਤ ਹੈ, ਛੋਟੀ ਜਿਹੀ ਪਰੇਸ਼ਾਨੀ ਆ ਰਹੀ ਹੈ। ਤੇ ਕੱਲ ਕਿੰਨੇ ਵਜੇ ਟਾਈਮ ਤੁਸੀਂ ਥਾਣੇ ਮੀਟਿੰਗ ਖਾ ਲਓ, ਇਹ ਸਾਰੇ ਦੁਕਾਨਦਾਰ ਤੁਹਾਨੂੰ ਮਿਲਣਾ ਚਾਹੁੰਦੇ ਆ। ਕਿੱਥੇ ਕੱਲ ਮਿਲਣਾ ਤੁਹਾਨੂੰ ਥਾਣੇ, ਕਿੰਨੇ ਵਜੇ ਟਾਈਮ? ਕੱਲ ਸਵੇਰੇ ਦਸ ਵਜੇ ਪੰਜ ਨੰਬਰ ਡਿਵੀਜ਼ਨ, ਪੰਜ ਨੰਬਰ ਦੇ ਵਿੱਚ।
ਠੀਕ ਹੈ ਜੀ, ਠੀਕ ਹੈ।
ਤੇ ਤੁਸੀਂ ਵੀ ਆਣਾ, ਠੀਕ ਹੈ? ਸਾਰੇ ਆਪਣੇ ਮੈਂ ਇਹਨਾਂ ਦੀ ਛੋਟੀ ਦਿੱਕਤ ਹੈ ਕਿ ਜਿਹੜੀ ਯੈਲੋ ਲਾਈਨ ਹੈ, ਜਿਹੜੀ ਵਾਈਟ ਲਾਈਨ ਹੈ, ਉਹ ਯੈਲੋ ਚ ਕਨਵਰਟ ਕਰਵਾ ਦਿਓ, ਸਾਨੂੰ ਇੱਕ ਇੱਕ ਗੱਡੀ ਦੀ ਜਗ੍ਹਾ ਮਿਲ ਜਾਵੇ।
ਉਸ ਤੋਂ ਬਾਅਦ ਕੋਈ ਹੋਵੇ ਤੇ ਚਲਾ।
ਠੀਕ ਹੈ, ਤੇ ਜਦ ਤੱਕ ਕੱਲ ਤੱਕ ਮੀਟਿੰਗ ਤੁਸੀਂ ਕਰਨੀ ਹੈ, ਅੱਜ ਕੋਈ ਕਿਸੇ ਦਾ ਕੋਈ ਚਲਾਨ ਨਾ ਹੋਵੇ ਅੱਜ। ਜਦ ਤੱਕ ਕੱਲ ਤੁਸੀਂ, ਠੀਕ ਹੈ, ਰਿਕੁਐਸਟ ਉਹਨਾਂ ਨੂੰ ਤੁਸੀਂ ਕਰ ਦਿਓ, ਠੀਕ ਹੈ? ਮੈਂ ਸਾਹਿਬ ਨੂੰ ਕਹਿ ਦਿੱਤਾ, ਕੱਲ ਦਸ ਵਜੇ ਤੁਸੀਂ ਅਰੇਂਜ ਕਰਾਉਣਾ ਮੀਟਿੰਗ ਦਾ ਤੁਹਾਡੇ ਥਾਣੇ, ਠੀਕ ਹੈ ਜੀ?
ਠੀਕ ਹੈ ਜੀ।
ਹੋਰ ਕੋਈ ਦਿੱਕਤ ਕੋਈ?
ਸ਼ੀਤਲ ਅੰਗੁਰਾਲ
ਸ਼ੀਤਲ
ਨਾਰੇ
ਮੌਕੇ ਤੇ ਹੀ ਹੱਲ ਹੋ ਗਿਆ। ਮੈਂ ਆਪਣੀ ਤੇ ਮੇਰੇ ਮੇਰੇ ਬਜ਼ੁਰਗੋ, ਮੇਰੇ ਪਿਓ, ਮੇਰੇ ਭਰਾਓ, ਮੈਂ ਤੁਹਾਡੇ ਫਿਰ ਤੁਹਾਡੇ ਦੁੱਖ ਸੁੱਖ ਦਾ ਮੈਂ ਸਾਥ ਤੁਹਾਡਾ ਭਰਾ ਹਾਂ, ਪਰ ਆਪਾਂ ਸੱਚ ਦੇ ਲਈ ਖੜੇ ਹੋਣਾ ਹੈ। ਤੁਹਾਨੂੰ ਗੱਡੀ ਇੱਕ ਦੀ ਪਰਮਿਸ਼ਨ ਮੈਂ ਲੈ ਕੇ ਦਵਾਂ, ਮੇਰਾ ਤੁਹਾਡਾ ਵਾਅਦਾ ਹੈ।
ਬਿਲਕੁਲ।
ਮੈਨੂੰ ਜਿੱਥੇ ਪਏਗਾ, ਪਰ ਇਹ ਗੱਲ ਹੈ, ਤੁਸੀਂ ਵੀ ਪੁਲਿਸ ਦਾ ਸਾਥ ਦੇਣਾ।
ਭਾਈ, ਇਹ ਸਾਥ ਦੇਵਾਂਗੇ ਪੂਰਾ। ਗ੍ਰੇਟ ਪਰਸਨ ਭਾਜੀ, ਤੁਸੀਂ ਸਾਡੇ ਨਾਲ ਬਹੁਤ ਵਧੀਆ ਗੱਲਬਾਤ ਕੀਤੀ, ਲੇਕਿਨ ਸਾਡੇ ਨਾਲ ਧੱਕਾ ਨਾ ਹੋਵੇ।
ਠੀਕ ਹੈ, ਤੁਸੀਂ ਪੁਲਿਸ ਦਾ ਸਾਥ ਦੇਣਾ, ਕਿਉਂਕਿ ਪੁਲਿਸ ਨੂੰ ਕੋਆਪਰੇਟ ਨਹੀਂ ਕਰਾਂਗੇ।
ਅਸੀਂ ਆਪਣੀ ਹੱਦ ਤੋਂ ਬਾਹਰ ਜਾਵਾਂਗੇ, ਅਸੀਂ ਜ਼ਿੰਮੇਵਾਰ ਖੁਦ
ਤੇ ਆਪਾਂ ਇਹ ਚੱਕੀਏ
ਭਾਈ, ਉਹ ਹੱਦ ਤੋਂ ਬਾਹਰ ਜਾਵਾਂਗੇ, ਚਲਾਨ ਕਰਨ ਭਾਜੀ।
ਆਪਣਾ ਇਹ ਕੰਮ ਨਹੀਂ ਧਰਨੇ ਦਾ, ਆਪਾਂ ਦੁਕਾਨਦਾਰ ਬੰਦੇ, ਬਿਜ਼ਨਸਮੈਨ, ਆਪਾਂ ਨੂੰ ਚੱਕੀਏ।
ਜਲੰਧਰ ਵੈਸਟ ਦੇ ਐਮਐਲਏ ਨੇ, ਉਹਨਾਂ ਨੇ ਮੌਕੇ ਤੇ ਹੱਲ ਕਰਵਾ ਦਿੱਤਾ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਆਸ਼ੂ ਹੈ।
ਅੱਛਾ, ਕੀ ਮਾਮਲਾ ਕੀ ਸਰ ਇਹ ਧਰਨਾ ਲਗਾਉਣਾ ਪੈ ਗਿਆ ਤੁਹਾਨੂੰ ਜੀ?
ਮਾਮਲਾ ਇਹ ਹੈ ਜੀ, ਅੱਜ ਇੱਕ ਮਹੀਨਾ ਹੋ ਗਿਆ, ਸਾਡੀਆਂ ਦੁਕਾਨਾਂ ਦੇ ਮੂਹਰੇ ਸਾਡੀਆਂ ਆਪਣੀਆਂ ਗੱਡੀਆਂ ਹੀ ਜਾਂ ਕੋਈ ਸਾਡੇ ਕੋਲ ਜੇ ਕੋਈ ਗਾਹਕ ਵੀ ਆ ਜਾਂਦਾ ਨਾ, ਉਹਨੂੰ ਇੱਕ ਸੈਕਿੰਡ ਵੀ ਇੱਥੇ ਖੜੇ ਨਹੀਂ ਹੋਣ ਦਿੰਦੇ। ਜਦ ਨੂੰ ਦੁਕਾਨਦਾਰ ਗਾਹਕ ਵਿਚਾਰਾ ਅੰਦਰ ਵੜਦਾ ਤੇ ਬਾਹਰੋਂ ਸਟਿੱਕਰ ਲਾ ਕੇ ਉਹ ਬੰਦੇ ਦਾ ਉਹ- ਉਹਦਾ ਚਲਾਨ ਕਰ ਦਿੰਦੇ ਆ। ਉਹਦੇ ਤੋਂ ਬਾਅਦ ਉਲਟੇ ਸਾਨੂੰ ਪ੍ਰੈਸ਼ਰਾਈਜ਼ ਕਰਦੇ ਆ ਵੀ ਤੁਸੀਂ ਆਪਣੇ ਵੀ ਸਕੂਟਰ ਮੋਟਰਸਾਈਕਲ ਵੀ ਇੱਥੋਂ ਚੱਕੋ। ਜੇ ਕੋਈ ਸਾਡੇ ਕੋਲ ਕੋਈ ਬੰਦਾ ਮਾਲ ਛੱਡਣ ਆਂਦਾ ਦੁਕਾਨ ਦੇ ਉੱਤੇ, ਆਫਟਰ ਆਲ ਦਸ ਪੰਦਰਾਂ ਮਿੰਟ ਤਾਂ ਲੱਗਦੇ ਹੀ ਆ ਨਾ ਗਾ- ਗਾ- ਕਿਸੇ ਨਾ ਕਿਸੇ ਨੂੰ। ਇਹ ਕਹਿੰਦੇ ਜੀ ਅਸੀਂ ਇੱਕ ਸੈਕਿੰਡ ਹੀ ਨਹੀਂ ਖੜੇ ਹੋਣ ਦੇਣਾ, ਜੋ ਮਰਜ਼ੀ ਹੋ ਜਾਵੇ।
ਤੇ ਗੱਡੀਆਂ ਕਿ-
ਗਾਹਕ ਸਾਡੇ ਕੋਲ ਆਣਾ ਹੀ ਖਤਮ ਹੋ ਗਿਆ ਜੇ। ਉਹ ਕਹਿੰਦੇ ਤੁਹਾਡੇ ਸੜਕ ਦੇ ਉੱਤੇ ਤੁਹਾਡੇ ਕੋਲ ਕੀ- ਕੀ ਕਰਨ ਆਈਏ, ਚਲਾਨ ਥੋੜੀ ਕਰਾਉਣ ਆਣਾ।
ਨਹੀਂ, ਜਿਹੜੇ ਚਲਾਨ ਹੁੰਦੇ ਤੁਹਾਡੇ ਗੱਡੀਆਂ ਤੇ ਹੁੰਦੇ ਜਾਂ ਕਿ ਕਸਟਮਰ ਦੇ ਵੀ ਹੁੰਦੇ?
ਦੋਨਾਂ ਦੇ ਦੋਨਾਂ ਦੇ ਕਸਟਮਰ ਦੇ ਹੀ ਕਸਟਮਰ ਦੇ ਹੀ ਹੋਣ ਡੇ ਜ਼ਿਆਦੇ ਜੀ, ਕਸਟਮਰ ਦੇ ਹੀ ਹੋਣ ਡੇ।
ਇਹ ਕਿੰਨੇ ਟਾਈਮ ਤੋਂ ਸਮੱਸਿਆ ਆ ਰਹੀ ਹੈ?
ਆ ਇੱਕ ਮਹੀਨਾ ਹੋ ਗਿਆ ਜੀ, ਮਹੀਨਾ ਡੇਢ ਤੋਂ ਉੱਤੇ ਹੋ ਗਿਆ।
ਇਸ ਸੰਬੰਧੀ ਤੁਸੀਂ ਕਿਸੇ- ਕਿਸੇ ਨਾਲ ਗੱਲ ਕੀਤੀ ਉੱਚ ਅਧਿਕਾਰੀਆਂ ਦੇ ਨਾਲ?
ਕਿਸੇ ਨੇ ਗੱਲ ਹੀ ਨਹੀਂ ਸੁਣੀ ਸਾਡੀ, ਅਸੀਂ ਤਾਂ ਹੀ ਹਾਰ ਕੇ ਤਾਂ ਅਸੀਂ ਧਰਨਾ ਲਾਇਆ।
ਸਭ ਨੂੰ ਪਤਾ ਹੀ ਹੈ ਸਰ, ਤੰਗ ਕਰਦੇ ਪਏ ਆ।
ਨਹੀਂ, ਮਹੀਨੇ 'ਚ ਤੁਹਾਨੂੰ ਜਿਹੜੀ ਪ੍ਰੋਬਲਮ ਆ ਰਹੀ, ਕਦੀ ਅਧਿਕਾਰੀ ਨਾਲ, ਕਿਸੇ ਵੱਡੇ ਨਾਲ ਕਿਸੇ ਗੱਲ ਕੀਤੀ ਤੁਸੀਂ ਅੱਗੇ?
ਜਾਂ ਕੋਈ ਐਮਐਲਏ ਨਾਲ ਜਾਂ ਐਮਪੀ ਨਾਲ ਜਾਂ
ਐਮਐਲਏ ਸਾਹਿਬ ਨਾਲ ਕੀਤੀ ਸੀ ਗੱਲ, ਐਮਐਲਏ ਸਾਹਿਬ ਆ ਰਹੇ ਪੰਜ ਸੱਤ ਮਿੰਟ ਦੇ ਵਿੱਚ।
ਓਕੇ ਜੀ, ਪਹਿਲਾਂ ਉਹਨਾਂ ਦੀ ਨੌਲੇਜ 'ਚ ਹੈਗਾ ਮਾਮਲਾ ਫਿਰ ਵੀ ਨਹੀਂ- ਫਿਰ ਵੀ ਕੋਈ ਇਦਾਂ ਦਾ ਨਹੀਂ?
ਹਾਂਜੀ ਹਾਂਜੀ ਹਾਂਜੀ, ਉਹਨਾਂ ਦੀ ਨੌਲੇਜ ਆਲਰੇਡੀ। ਐਮਪੀ ਸਾਹਿਬ ਦੀ ਨੌਲੇਜ ਵੀ ਹੈਗਾ already। ਨਾ, ਨਾ, ਨਾ,
ਫਿਰ ਵੀ ਚਲਾਨ ਤੇ ਚਲਾਨ ਹੋ ਰਿਹਾ।
ਨਹੀਂ, ਹੁਣ ਜੇ ਐਸਐਚਓ ਸਾਹਿਬ ਆਏ, ਅ, ਕੀ ਕਹਿੰਦੇ ਉਹਨਾਂ ਨੂੰ ਕੀ ਕਿਹਾ ਗਿਆ?
ਐਸਐਚਓ ਸਾਹਿਬ ਨੇ ਕੀ- ਕੀਤੀ ਇਹ ਗੱਲ, ਕਹਿੰਦੇ ਕਹਿੰਦੇ ਅਸੀਂ ਮੈਂ ਹਾਇਰ ਅਥਾਰਟੀ ਨਾਲ ਗੱਲ ਕਰ ਲੈਣਾ, ਤੇ ਜਦ ਨੂੰ ਮੈਨੂੰ ਐਮਐਲਏ ਸਾਹਿਬ ਦਾ ਮੈਸੇਜ ਆ ਗਿਆ, ਕਹਿੰਦੇ ਅਸੀਂ ਆਪ ਹੀ ਆ ਰਹੇ ਹਾਂ। ਐਮਐਲਏ ਸਾਹਿਬ ਆ ਰਹੇ, ਫਿਰ ਦੇਖ ਲੈਣੇ ਕੀ ਗੱਲ ਬਣਦੀ।
ਇਹ ਜਿਹੜਾ ਧਰਨਾ ਤੁਹਾਡਾ ਕਿਤੇ ਕਿੰਨੀ ਦੇਰ ਤੱਕ ਚੱਲਿਆ ਰਹੂਗਾ ਜੀ?
ਜਦ ਤੱਕ ਸਾਡੀ ਮੰਗ ਨਹੀਂ ਪੂਰੀ
ਜਦ ਤੱਕ ਸਾਡੀ ਮੰਗ ਨਹੀਂ ਪੂਰੀ ਹੁੰਦੀ।
ਟ੍ਰੈਫਿਕ ਇੰਚਾਰਜ ਹੈ ਕੌਣ ਜਿਹੜਾ ਕਰਦਾ ਵਾ, ਕੋਈ ਉਹਦਾ ਨਾਮ ਉਹਦਾ ਨਾਮ?
ਕੋਈ ਨਾਮ ਉਹਨਾਂ ਦਾ?
ਇੰਸਪੈਕਟਰ I think Sukhwinder Singh ji ਹੈ, ਜਿਹੜੇ ਉਹਨਾਂ ਨੂੰ ਬਹੁਤ ਵਾਰ ਰਿਕੁਐਸਟ ਕੀਤੀ ਕਿ ਭਾਜੀ ਤੁਸੀਂ ਜਿਹੜੀ ਇਹ ਸਾਡੀ ਅੱਗੇ ਰਿਕੁਐਸਟ ਪਹੁੰਚਾਓ ਕਿ ਲੋਕ ਬਹੁਤ ਜ਼ਿਆਦਾ ਦੁਖੀ ਨੇ, ਲੇਕਿਨ ਉਹਨਾਂ ਦਾ ਅੱਗੋਂ ਜਵਾਬ ਇਹ ਹੁੰਦਾ ਜੀ ਸਾਨੂੰ ਉੱਪਰੋਂ ਪ੍ਰੈਸ਼ਰ ਹੈ, ਅਸੀਂ ਕੀ ਕਰੀਏ, ਮੇਰਾ ਕੰਮ ਹੈ ਸਿਰਫ ਚਲਾਨ ਕਰਨਾ, ਮੈਂ ਚਲਾਨ ਕਰਕੇ ਚਲੇ ਜਾਣਾ, ਮੈਨੂੰ ਕਿਸੇ ਨਾਲ ਕੋਈ ਨਹੀਂ ਲੈਣਾ ਦੇਣਾ।
ਹਾਂਜੀ ਮਿੰਟੂ ਜੀ।
ਤੁਸੀਂ ਆਪਣਾ ਸਕੂਟਰ ਕਿੱਥੇ ਲੈਣਾ, ਤੁਸੀਂ ਆਪਣੀ ਗੱਡੀ ਕਿੱਥੇ ਲਗਾਣੀ, ਤੁਸੀਂ ਦੇਖਣਾ। ਮੈਂ ਉਹਨਾਂ ਨੂੰ ਇਹ ਵੀ ਕਿਹਾ, ਮੈਂ ਕਿਹਾ ਭਾਈ ਸਾਨੂੰ ਪਾਰਕਿੰਗ ਦੀ ਪਲੇਸ ਦੇ ਦਿਓ, ਕਹਿੰਦੇ ਅਸੀਂ ਥੋੜੀ ਪਾਰਕਿੰਗ ਲਿਆਣੀ ਹੈ, ਇਹ ਤੁਸੀਂ ਦੇਖੋ। ਤੇ ਜੇ ਪਾਰਕਿੰਗ ਹੈ ਤੁਸੀਂ ਸ਼ਹਿਰ ਦੀ ਦੇਖੋ ਅਵੈਧ ਪਾਰਕਿੰਗ, ਸ਼ਹਿਰ ਦੇ ਵਿੱਚ ਜਲੰਧਰ ਸ਼ਹਿਰ 'ਚ ਪੰਜ ਸੌ ਕੰਪਲੈਕਸ ਹੈ ਘੱਟੋ ਘੱਟ, ਸਾਰਿਆਂ ਦੀ ਅਵੈਧ ਪਾਰਕਿੰਗ ਹੈ, ਕਾਰਪੋਰੇਸ਼ਨ ਸੁੱਤੀ ਪਈ ਹੈ। ਜਿੰਨੇ ਹਸਪੀਟਲ ਆ ਸਾਰਿਆਂ ਦੇ ਅਵੈਧ, ਉੱਥੇ ਤੁਸੀਂ ਦੇਖੋ ਇਹਨਾਂ ਨੇ ਕਿਸੇ ਨੇ ਕੰਟੀਨ ਬਣਾਈ, ਕਿਸੇ ਨੇ ਕੁਛ ਬਣਾਈ, ਉੱਥੇ ਕੋਈ ਪਾਰਕਿੰਗ ਨਹੀਂ ਹੈ। ਜਿਹੜੇ ਅਸੀਂ ਲੋਕ ਆਪਣੀਆਂ ਦੁਕਾਨਾਂ ਮਿਹਨਤ ਕਰਕੇ ਦੁਕਾਨਦਾਰੀ ਕਰਦੇ ਆ, ਉਹਨਾਂ ਨੂੰ ਕਹਿੰਦੇ ਤੁਸੀਂ ਯਾਰ ਤੁਸੀਂ ਰੋਂਗ ਪਾਰਕਿੰਗ ਕਰ ਰਹੇ ਹੋ What is this ਯਾਰ?
ਸਾਈਕਲ ਤੱਕ।
ਅਸੀਂ ਮਤਲਬ ਸਹੀ ਕੰਮ ਕਰ ਰਹੇ ਆ, ਅਸੀਂ ਜੈਨੂਨ ਕੰਮ ਕਰ ਰਹੇ ਆ, ਇਹਦਾ ਮਤਲਬ ਅਸੀਂ ਗਲਤ ਹੈਗੇ ਆ।
ਮਿੰਟੂ ਜੀ,
ਆਏ ਦਿਨ ਸ਼ਹਿਰ ਦੇ ਵਿੱਚ ਕਤਲ ਹੋ ਰਿਹਾ, ਆਏ ਦਿਨ ਸ਼ਹਿਰ ਦੇ ਵਿੱਚ ਜੂਏ ਦੇ ਰੇਡ ਹੋ ਰਹੀ ਹੈ, ਆਏ ਦਿਨ ਦੋ ਨੰਬਰ ਦੇ ਕੰਮ ਹੋ ਰਹੇ ਨੇ, ਲੇਕਿਨ ਕੋਈ ਉੱਤੇ ਕਾਰਵਾਈ ਨਹੀਂ ਕੀਤੀ ਜਾ ਰਹੀ। ਕਾਰਵਾਈ ਕਿੱਥੇ ਕੀਤੀ ਜਾ ਰਹੀ ਹੈ? ਜਿਹੜੇ ਦੁਕਾਨਦਾਰ ਆਪਣੇ ਘਰਾਂ ਦੇ ਬਾਹਰ, ਆਪਣੀਆਂ ਦੁਕਾਨਾਂ ਦੇ ਬਾਹਰ ਛੋਟੇ ਛੋਟੇ ਸਕੂਟਰ ਮੋਟਰਸਾਈਕਲ ਆਉਂਦੇ, ਉਹਨਾਂ ਨੂੰ ਕਹਿੰਦੇ ਆ ਲਓ ਫੜੋ ਚਲਾਨ, ਤੁਹਾਨੂੰ ਨਵੇਂ ਸਾਲ ਦਾ ਗਿਫਟ ਦੇ ਰਹੇ ਆਪਾਂ।
ਇੱਕ ਸਵਾਲ ਹੈ ਕਿ ਜਿੱਦਾਂ ਵੈਸਟ ਹਲਕੇ ਦੇ ਵਿੱਚ ਲੁੱਟਾਂ ਖੋਹਾਂ, ਚੋਰੀਆਂ, ਠੱਗੀਆਂ ਸ਼ਰੇਆਮ ਹੋ ਰਹੀਆਂ, ਹਾਲੇ ਉਹ ਬੰਦੇ ਫੜੇ ਨਹੀਂ ਜਾ ਰਹੇ, ਚਲਾਨ ਤੇ ਜ਼ੋਰ ਦਿੱਤਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਭਾਜੀ ਇਹ ਜਿਹੜਾ ਸੀਪੀ ਸਾਹਿਬ ਕੰਮ ਕਰ ਰਹੇ, ਮੈਂ ਬਹੁਤ ਸ਼ਲਾਘਾ ਕਰਦਾ। ਸਾਡੇ ਸਤਿਕਾਰਯੋਗ ਜਿੰਨੇ ਵੀ ਅਫਸਰ ਸਾਹਿਬਾਨ ਨੇ, ਮੈਂ ਸਾਰਿਆਂ ਨੂੰ ਉਹਨਾਂ ਦੀ ਸ਼ਲਾਘਾ ਕਰਦਾ ਕਿ ਤੁਸੀਂ ਵਧੀਆ ਕੰਮ ਕਰ ਰਹੇ ਹੋ, ਲੇਕਿਨ ਯਾਰ ਤੁਸੀਂ ਦੁਕਾਨਦਾਰਾਂ ਦੇ ਨਾਲ ਧੱਕਾ ਨਾ ਕਰੋ। ਇੱਕ ਮਹੀਨੇ ਤੋਂ ਦੁਕਾਨਦਾਰ ਧੱਕਾ ਸਹਿ ਰਹੇ ਨੇ। ਅੱਜ ਵੀ ਸ਼੍ਰੀ ਗੁਰੂ ਰਵਿਦਾਸ ਚੌਂਕ ਤੋਂ ਜਦੋਂ ਗੱਡੀਆਂ ਚੱਲੀਆਂ, ਇੱਥੇ ਦੋ ਗੱਡੀਆਂ ਚਲਾਨ ਹੁੰਦੇ ਨੇ, ਸਾਰੀ ਮਾਰਕੀਟ ਖੌਫ ਚ ਆ ਜਾਂਦੀ ਹੈ। ਅੱਜ ਟੋਟਲੀ ਮਾਰਕੀਟ ਇਸ ਤਰ੍ਹਾਂ ਲੱਗ ਰਿਹਾ ਜਿਸੇ ਮਾਰਕੀਟ ਦੇ ਵਿੱਚ ਗਾਹਕ ਹੈ ਹੀ ਨਹੀਂਗਾ।
ਅੱਜ
ਵੈਸੇ ਹੀ ਕੰਮ ਨਹੀਂ ਹੈਗੇ ਦੁਕਾਨਦਾਰਾਂ ਦੇ, ਤੁਸੀਂ ਹੋਰ ਉਹਨਾਂ ਨੂੰ ਆਵਾਜ਼ਾਰ ਕਰ ਰਹੇ ਹੋ ਯਾਰ।
ਅੱਜ ਮਿੰਟੂ ਜੀ, ਅੱਜ ਇੱਕ ਮਾਮਲਾ ਜਲੰਧਰ ਵੈਸਟ ਘਾਹ ਮੰਡੀ ਦੇ ਨਜ਼ਦੀਕ ਇੱਕ ਦੁਕਾਨ, ਦੁੱਧ ਦੀ ਦੁਕਾਨ ਤੇ ਸਵੇਰੇ ਦਿਨ ਦੇ ਟਾਈਮ ਤੇ ਹੀ, ਮਤਲਬ ਕਿ ਉਹਦੇ ਦਾਤ ਵੀ ਮਾਰਿਆ ਤੇ ਲੁੱਟ ਵੀ ਕਰਕੇ ਗਏ, ਕੀ ਕਹਿਣਾ ਉਸ ਬਾਰੇ ਤੁਹਾਡੇ ਬਾਰੇ?
ਭਾਜੀ ਮੈਂ ਸੀਪੀ ਸਾਹਿਬ ਨੂੰ ਬੇਨਤੀ ਕਰਦਾ, ਸੀਪੀ ਸਾਹਿਬ ਸੀਪੀ ਸਾਹਿਬ ਤੁਸੀਂ ਜਿਹੜੀ ਗਸ਼ਤ ਵਧਾਣੀ ਨਾ, ਉਹ ਸਿਵਲ ਡਰੈਸ 'ਚ ਵਧਾਓ। ਜਦੋਂ ਸਾਡੇ ਮੁਲਾਜ਼ਮ ਗੱ- ਮੋਟਰ- ਮੋਟਰਸਾਈਕਲ ਤੇ ਜਾਂ ਗੱਡੀਆਂ ਜਾਂਦੇ ਨਾ, ਤੇ ਜਿਹੜੇ ਠੱਗ ਹੁੰਦੇ ਨੇ, ਚੋਰ ਹੁੰਦੇ ਨੇ, ਦੋ ਨੰਬਰ ਦੇ ਕਾਰੋਬਾਰ ਕਰਨ ਵਾਲੇ ਹੁੰਦੇ ਨੇ, ਉਹ ਇੱਧਰ ਉੱਧਰ ਹੋਏ ਨੇ। ਮੈਂ ਐਸਐਚਓ ਸਾਹਿਬ ਨੂੰ ਵੀ ਬੇਨਤੀ ਕਰਦਾ, ਐਸਐਚਓ ਥਿੰਦ ਜੀ, ਤੁਸੀਂ ਜਿਹੜੀ ਆਪਣੀ ਗਸ਼ਤ ਵਧਾਣੀ ਹੈ ਨਾ, ਉਹ ਤੁਸੀਂ ਸਿਵਲ ਡਰੈਸ ਦੇ ਵਿੱਚ ਆਪਣੀ ਗਸ਼ਤ ਵਧਾਓ ਤਾਂ ਕਿ ਤੁਹਾਡੀ ਡਰੈਸ ਨੂੰ ਦੇਖ ਕੇ ਕੋਈ ਖੱਬੇ ਸੱਜੇ ਨਾ ਹੋਵੇ। ਤੁਸੀਂ ਢਾਣੀਆਂ ਦੇ ਵਿੱਚ ਆਪਣੇ ਬੰਦੇ ਭੇਜੋ ਕਿ ਜਿਹੜੇ ਆਪਣੇ ਉਹ ਆਪਣਾ ਉਸ ਟਾਈਮ ਮੌਕਾ ਤਿਆਰ ਕਰਦੇ ਨੇ, ਅਸੀਂ ਫਲਾਣੀ ਜਗ੍ਹਾ ਨੂੰ ਜਾਣਾ ਹੈ, ਅਸੀਂ ਫਲਾਣੀ ਜਗ੍ਹਾ ਕੰਮ ਕਰਨਾ ਹੈ। ਤੁਸੀਂ ਉੱਥੋਂ ਜਾ ਕੇ ਬੰਦੇ ਚੱਕੋ ਔਰ ਅਸੀਂ ਤੁਹਾਨੂੰ ਸਲੂਟ ਕਰਾਂਗੇ ਇਸ ਕੰਮ ਨੂੰ ਜੋ ਤੁਸੀਂ ਇਸ ਤਰ੍ਹਾਂ ਦੀ ਤਰਕੀਬ ਬਣਾਓਗੇ, ਕਿਉਂਕਿ ਜਦੋਂ ਪੁਲਿਸ ਦਾ ਹੂਟਰ ਵੱਜਦਾ, ਸਾਇਰਨ ਵੱਜਦਾ ਤੇ ਲੋਕੀ ਆਪੋ ਆਪਣੀ ਸਾਰੇ ਠਿਕਾਣੇ ਤੇ ਹੋ ਜਾਂਦੇ ਨੇ।
ਤੁਹਾਡੀ ਮੰਗ ਮੈਨੂੰ ਆਪਣੀ ਮੰਗ ਕੀ ਹੁੰਦਾ, ਤੁਹਾਡੀ ਮੰਗ ਕੀ ਫਸ?
ਮੰਗ ਸਾਡੀ ਇਹੀ ਹੈ ਕਿ ਸਾਨੂੰ ਆਸ਼ਵਾਸਨ ਦਿੱਤਾ ਜਾਵੇ, ਜਿਹੜੀ ਸਾਡੀ ਇਹ ਰੋਜ਼ ਚਲਾਨ ਹੋ ਰਹੇ ਨੇ ਡੇ ਬਾਈ ਡੇ, ਇਹ ਸਾਡੇ ਚਲਾਨ ਬੰਦ ਹੋਣ ਤੇ ਸਾਡੀ ਕੋਈ ਨਹੀਂ ਹੈ। ਸਾਡੇ ਗਾਹਕ ਬੰਦ ਹੋ ਗਏ ਨੇ, ਅਸੀਂ ਕੀ ਲੈਣਾ ਦੇਣਾ? ਅਸੀਂ ਤਾਂ ਸਿਰਫ ਆਪਣਾ ਕੰਮ ਕਰਨਾ, ਹੋਰ ਕੁਛ ਨਹੀਂ ਜੀ। ਜੇ ਤੁਸੀਂ ਸਾਨੂੰ ਰੋਟੀ ਖਾਣ ਦਿੰਦੇ ਆ ਠੀਕ ਹੈ, ਨਹੀਂ ਤਾਂ ਕੱਲ ਸਵੇਰੇ ਗਿਆਰਾਂ ਵਜੇ ਦਾ ਟਾਈਮ ਰੱਖਦੇ ਆ, ਸੀਪੀ ਸਾਹਿਬ ਨੂੰ ਆਪਣੀ ਆਪਣੀ ਦੁਕਾਨ ਦੀਆਂ, ਆਪਣੀ ਆਪਣੀ ਗਡਾਊਨ ਦੀਆਂ ਚਾਬੀਆਂ ਦੇ ਆਨੇ ਜਾ ਕੇ ਕਿ ਸੀਪੀ ਸਾਹਿਬ ਵੱਲੋਂ ਫੜੋ ਜੀ ਚਾਬੀਆਂ।
ਠੀਕ ਹੈ।
ਠੀਕ ਹੈ ਨਾ ਜੀ?